ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Jot vlog and boutique channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਹੈਗੀ ਹੈ ਜੀ 2 ਤਰੀਕ, ਬੱਚਿਆਂ ਨੂੰ ਛੁੱਟੀ ਆ ਤੇ ਆਪਾਂ ਸਵੇਰ ਸਵੇਰ ਬਲੌਗ ਦੀ ਸ਼ੁਰੂਆਤ ਕਰਦੇ ਹਾਂ। ਆਪਾਂ ਗੁਰਦੁਆਰਾ ਟਾਹਲੀਆਣਾ ਸਾਹਿਬ ਜਾ ਆਏ ਤੇ ਉੱਥੋਂ ਦੀ ਆਪਾਂ ਥੋੜ੍ਹੀ ਜਿਹੀ ਵੀਡੀਓ ਬਣਾਈ ਆ, ਕਲਿੱਪ ਬਣਾਈ ਆ, ਉਹ ਆਪਾਂ ਵਿੱਚ ਐਡ ਕਰ ਦਾਂਗੇ, ਤੁਸੀਂ ਦੇਖ ਲਿਓ। ਤੇ ਉੱਥੇ ਆਪਾਂ ਮੈਂ ਕੁਝ ਵੀ ਬੋਲ ਕੇ ਨਹੀਂ ਦੱਸਿਆ ਹੈਗਾ, ਸਿਰਫ ਆਪਾਂ ਵੀਡੀਓ ਬਣਾਈ ਆ, ਉਹ ਤੁਸੀਂ ਦੇਖ ਲਿਓ ਜਾ ਕੇ। ਤੇ ਹੁਣ ਆਪਾਂ ਕਰਦੇ ਹਾਂ ਆਪਦਾ ਕੰਮਕਾਰ, ਬੱਚਿਆਂ ਨੂੰ ਉਠਾਉਂਦੇ ਹਾਂ, ਛੋਟਾ ਸੁੱਤਾ ਪਿਆ ਹਜੇ। ਮਾਨੇ ਉੱਠ ਖੜ ਪੁੱਤ, ਅਰਮਾਨ, ਅਰਮਾਨ ਉੱਠ ਖੜ। ਜਦੋਂ ਬੱਚੇ ਘਰੇ ਹੁੰਦੇ ਨੇ ਉਦੋਂ ਥੋੜ੍ਹਾ ਜਿਹਾ ਆਪ ਵੀ ਆਲਸ ਕਰ ਲਈਦਾ ਗਾ ਵੀ ਚਲੋ ਬੱਚਿਆਂ ਨੇ ਕਿਹੜਾ ਸਕੂਲ ਜਾਣਾ ਗਾ, ਲੇਟ ਹੋ ਜਾਂਦੇ ਆ ਕੰਮ ਕੁੰਮ ਨੂੰ। ਤੇ ਹੁਣ ਆਪਾਂ ਦੇਖਦੇ ਆਂਗੇ, ਉਠਾ ਕੇ ਬੱਚਿਆਂ ਨੂੰ ਚਾਹ ਪਾਣੀ ਦੇ ਕੇ ਆਪਦਾ ਡੇਲੀ ਦੀ ਰੂਟੀਨ ਜਿਹੜੀ ਹੈਗੀ ਆ ਉਹ ਕੰਮਕਾਰ ਕਰਦੇ ਆ, ਨਾਲੇ ਆਪਾਂ ਤੁਹਾਡੇ ਨਾਲ ਗੱਲਬਾਤ ਕਰਦੇ ਆ। ਠੀਕ ਹੈ ਜੀ।
ਬਣਾਤੀ ਚਾਹ? ਆਹ ਦੇਖੋ, ਮੇਰਾ ਪੁੱਤ ਮੇਰੇ ਵਾਸਤੇ ਚਾਹ ਬਣਾ ਰਿਹਾ ਹੈਗਾ। ਮਿੱਠਾ ਜ਼ਿਆਦਾ ਨਾ ਪਾਈਂ, ਠੀਕ ਹੈ? ਤੇ ਮੈਂ ਰੀਲਾਂ ਵਾਲੇ, ਮੇਰਾ ਬੈਗ ਜਿਹਾ ਕਿੱਥੇ ਆ? ਹਾਂ ਅਮਨ, ਉਹ ਜਿਹੜਾ ਰੀਲਾਂ ਵਾਲਾ ਗਾ, ਉਹ ਜਿਹਦੇ ਵਿੱਚ ਸਾਰੇ ਮੇਰੇ ਰੀਲਾਂ ਰੂਲਾਂ ਰੱਖੀਆਂ ਹੋਈਆਂ ਨੇ। ਹਾਂ ਸੱਚ, ਅੰਦਰ ਹੀ ਪਿਆ ਗਾ। ਲੈ, ਉਹ ਨਾ ਉਹਦੇ ਪਿੱਛੇ ਮੇਰੀਆਂ ਰੀਲਾਂ ਵਾਲਾ ਬੈਗ ਬੂਗ ਪਿਆ, ਨਾਲ ਸੂਟ ਕੱਟਿਆ ਪਿਆ, ਉਹ ਫੜਾਈਂ ਕੇਰਾਂ ਮੈਨੂੰ। ਇਹ ਫੜਾ ਦੇ, ਇੱਥੇ ਧਰ ਦੇ ਮੇਰੇ ਕੋਲੇ। ਕੀ? ਕੀ ਨਹੀਂ ਆ ਰਹੀ? ਹਟ ਜਾ।
ਕੰਨ ਕਰੋ, ਕੰਨ ਕਰੋ, ਕੰਨ।
ਹਾਂ, ਕੀ ਨਹੀਂ ਆ ਰਹੀ?
ਫੀਲਿੰਗ।
ਕਾਹਦੀ ਫੀਲਿੰਗ ਨਹੀਂ ਆ ਰਹੀ ਤੈਨੂੰ? ਲਓ ਜੀ, ਚਾਹ ਆ ਗਈ।
ਓਏ।
ਇੰਨੀ ਨਹੀਂ ਪੀਣੀ ਮੈਂ।
हम भी पिएंगे।
ਫਿਰ ਇਹਨੂੰ ਆ ਚ ਲਿਆ ਦੇ, ਅੱਡ ਕੱਪੀ ਚ ਲਿਆ ਦੇ, ਕੱਪ ਚ।
ਮੈਨੂੰ ਪਤਾ ਸੀ ਪਹਿਲਾਂ ਹੀ।
ਅਸੀਂ ਕੋਈ ਨਾ। ਚੱਲ ਆ ਜਾ, ਗੱਲ ਸੁਣਾ ਦੇ ਸਾਰਿਆਂ ਨੂੰ ਕੋਈ। ਇਹ ਲੜਦੇ ਬਹੁਤ ਨੇ ਜੀ। ਜਿਨ੍ਹਾਂ ਦੇ ਬੱਚੇ ਨਹੀਂ ਲੜਦੇ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਬਹੁਤ ਜ਼ਿਆਦਾ ਲੜਦੇ ਨੇ, ਬਹੁਤ ਮੋਬਾਈਲ ਦੇਖਦਾ ਇਹ। ਉਧਰੋਂ ਆਇਆ, ਉਧਰੋਂ ਮੋਬਾਈਲ ਦੇਖ ਲਿਆ, ਜਾਂ ਜਿਹਦੇ ਹੱਥ 'ਚ ਮੋਬਾਈਲ ਹੁੰਦਾ ਉਹਦੇ ਕੋਲੇ ਜਾ ਕੇ ਬੈਠ ਜਾਣਾ, ਬਸ ਇਹੀ ਕੰਮ ਆ। ਤੇ ਜੇ ਤੁਸੀਂ ਜੀ ਸਾਥੋਂ ਸੂਟ ਤਿਆਰ ਕਰਵਾਉਣੇ ਨੇ ਤਾਂ ਆਪਾਂ ਸੂਟ ਵੀ ਤਿਆਰ ਕਰਾ ਕੇ ਦਿੰਨੇ ਆਂਗੇ, ਤਾਂ ਤੁਸੀਂ ਸਾਥੋਂ ਸੂਟ ਵੀ ਲੈ ਸਕਦੇ ਹੋ, ਹੈਂਡ ਵਰਕ ਦਾ, ਮਸ਼ੀਨ ਵਰਕ ਦਾ, ਜਿਸ ਤਰ੍ਹਾਂ ਦਾ ਵੀ ਸੂਟ ਤੁਸੀਂ ਤਿਆਰ ਕਰਵਾਉਣਾ ਗਾ, ਤੇ ਆਪਾਂ ਸਾਰੇ ਸੂਟ ਤੁਹਾਨੂੰ ਤਿਆਰ ਕਰਵਾ ਕੇ ਦੇ ਦਾਂਗੇ ਤੁਹਾਡੀ ਪਸੰਦ ਦੇ ਘੱਟ ਰੇਂਜ ਵਿੱਚ ਤੇ ਘੱਟ ਤੋਂ ਘੱਟ ਪ੍ਰਾਈਸ 'ਚ ਵਧੀਆ ਦੁਪੱਟੇ ਲਾ ਕੇ ਤੁਹਾਡੀ ਪਸੰਦ ਦਾ ਸੂਟ ਬਣਾ ਕੇ ਦੇਵਾਂਗੇ ਜੀ। ਮੇਰੇ ਵਾਲ ਕਿੰਨੇ ਚਿੱਟੇ ਚਿੱਟੇ ਦਿਖਦੇ ਨੇ ਵਿੱਚ, ਕਲਰ ਲਾਉਣ ਵਾਲਾ ਹੋ ਗਿਆ। ਤੇ
ਪਹਿਲਾਂ ਤੁਸੀਂ ਪੀ ਲਿਓ, ਬਾਅਦ ਚੋਂ ਛੱਡ ਦਿਓ।
ਅੱਜ ਮੈਂ ਚਾਹ ਨਹੀਂ ਪੀਤੀ ਸੀਗੀ।
ਇੱਥੇ
ਅੱਜ ਆਪਣੇ ਦੁੱਧ ਵੀ ਨਹੀਂ ਆਇਆ, ਦੁੱਧ ਨਹੀਂ ਦੇ ਕੇ ਗਿਆ ਕੋਈ।
ਆਓ।
ਸ਼ਾਮ ਨੂੰ ਦੇਖਦੇ ਆ, ਫੋਨ ਕਰ ਦਿੰਦੇ ਆ ਜੀ।
ਵੱਜਿਆ ਹੋਇਆ।
ਪਾਪਾ ਨੂੰ ਕਹਿ ਦਾਂਗੇ, ਫੋਨ ਕਰ ਦੇਣਗੇ।
ਬਾਲ ਵੱਜਿਆ ਮੇਰੇ ਇੱਥੇ। ਆਹ ਦੇ ਇੱਥੇ ਬਾਲ ਆ ਦੇ ਪਿਆ।
ਅੱਛਾ, ਆਹੋ, ਮੇਰਾ ਰੱਖਿਆ ਹੋਇਆ, ਫਿਰ ਕੀ ਭਰਨ ਨੂੰ ਰੱਖਿਆ ਹੋਇਆ ਹੈਗਾ? ਤੂੰ ਪੈਰ ਕਾਹਤੋਂ ਲਾਉਣਾ ਉਹਦੇ ਨਾਲ?
ਆ ਦੇ।
ਤੇ ਸਾਰੇ ਮੈਨੂੰ ਵੀਡੀਓ 'ਚ ਕਹਿਣਗੇ ਰੋਜ਼ ਹੀ ਵੀ ਇਹਦੇ ਆਹੀ ਦੁਪੱਟਾ ਲਿਆ ਹੁੰਦਾ। ਇਹ ਕਾਟਨ ਦਾ ਦੁਪੱਟਾ ਜੀ, ਮੈਨੂੰ ਕਾਟਨ ਦੇ ਦੁਪੱਟੇ ਲੈਣੇ ਵਧੀਆ ਲੱਗਦੇ ਨੇ, ਸੂਟਾਂ ਨਾਲ ਦੇ ਦੁਪੱਟੇ ਮੈਂ ਘੱਟ ਹੀ ਲੈਂਦੀ ਹੈਗੀ।
ਮੈਂ ਵੀ ਇਹ ਜਿਹੇ ਦੋ ਦਿਨ ਇਹ ਕਿਹੜਾ ਇੱਕ?
ਨਹੀਂ, ਉਹ ਪਰਨਾ ਗਾ ਪਾਪਾ ਦਾ ਇੱਕ।
ਹੋਰ ਵੀ ਇਹੋ ਜਿਹਾ?
ਹਾਂ, ਇੱਕ ਉਹਦੇ ਚ ਜੈਲੋ ਜਿਹਾ ਬੂਟੀਆਂ ਜਿਹੀਆਂ ਨੇ, ਬਲੈਕ ਬੂਟੀਆਂ ਨੇ, ਜੈਲੋ ਜਿਹਾ। ਮੈਨੂੰ ਕਾਟਨ ਦਾ ਦੁਪੱਟਾ ਲੈਣਾ ਵਧੀਆ ਲੱਗਦਾ ਗਾ ਜੀ, ਤੇ ਇਸ ਕਰਕੇ ਮੈਂ ਇਹੀ ਦੁਪੱਟਾ ਲੈ ਕੇ ਰੱਖਦੀ ਹੈਗੀ, ਇਹਨੂੰ ਧੋ ਲੈਂਦੀ ਹਾਂ, ਇਹੀ ਲੈ ਲੈਂਦੇ ਹੈਗੇ। ਸੂਟਾਂ ਨਾਲ ਦੇ ਦੁਪੱਟੇ ਮੈਂ ਬਹੁਤ ਘੱਟ ਲੈਂਦੀ ਹਾਂ।
ਮੈਂ
ਬਾਜ਼ਾਰ ਬਜ਼ੂਰ ਜਾਣਾ ਹੋਵੇ, ਮੈਂ ਫੇਰ ਸੂਟ ਨਾਲ ਦਾ ਦੁਪੱਟਾ ਲੈਂਦੀ ਹੈਗੀ, ਤੇ ਨਹੀਂ ਮੈਂ ਇਸੇ ਤਰ੍ਹਾਂ ਦੇ ਦੁਪੱਟੇ ਲੈ ਕੇ ਪਸੰਦ ਆਂਗੀ। ਇਸ ਕਰਕੇ ਤੁਸੀਂ ਇਹ ਨਾ ਕਿਹੋ ਵੀ ਕੱਪੜੇ ਨਹੀਂ ਪਤਾ ਨਹੀਂ ਬਦਲਦੇ ਹੈਗੇ। ਕੱਪੜੇ ਤਾਂ ਮੈਂ ਦੋ ਦੋ ਸੂਟ ਬਦਲ ਲੈਂਦੀ ਹਾਂ ਦਿਨ 'ਚ, ਤੇ ਪਰ ਮੈਂ ਦੁਪੱਟਾ ਇਹੀ ਰੱਖਦੀ ਹੈਗੀ।
ਮੈਂ ਵੀ ਪੀਣੀ ਆ ਚਾਹ।
ਪੀ ਲਾ।
ਕਿੱਥੇ ਪਈ ਆ?
ਜਵਾਕ ਨਹੀਂ ਬਾਹਲੀ ਚਾਹ ਪੀਂਦੇ ਹੁੰਦੇ।
ਮੈਂ ਜਵਾਕ ਹੀ ਆ।
ਹੋਰ ਹੋਰ ਜਵਾਕ ਹੀ ਆ, ਮੈਂ ਤਾਂ ਕੰਮ ਕਰਨਾ ਫਿਰ ਮੇਰਾ ਸਿਰ ਦੁਖਣ ਲੱਗ ਜਾਂਦਾ। ਹੂੰ ਤੂੰ ਕਿਹੜਾ ਸੂਟ ਸਿਉਣੇ ਆ?
ਹੂੰ।
ਟੇਲਰ ਮਾਸਟਰ ਬਣ ਜਾ ਤੂੰ, ਸੂਟ ਕੱਟ ਕੱਟ ਕੇ ਦੇ ਦਿਆ ਕਰ।
ਹੂੰ। ਨਾ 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 ਨਾ, ਉਹ ਕੁੜੀਆਂ ਵਾਲਾ ਕੰਮ ਆ।
ਨਾ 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 ਕਿਉਂ? ਕੁੜੀਆਂ ਵਾਲਾ ਕੋਈ ਨਹੀਂ।
ਮੁੰਡੇ ਵਾਲਾ ਮੁੰਡੇ ਹੀ ਕਰਨਗੇ।
ਦੇਖ ਲਓ, ਸੁਣ ਲਓ, ਕਹਿੰਦਾ ਸੂਟ ਕੱਟਣਾ ਤਾਂ ਕੁੜੀਆਂ ਵਾਲਾ ਕੰਮ ਆ। ਫਿਰ ਤੂੰ ਚੀਜ਼ੀ ਲਿਆਉਣ ਨੂੰ ਪੈਸੇ ਦਾ ਕਹਿਣਾ, ਮੰਮੀ ਤੂੰ ਦੇ ਦੇ ਫਿਰ ਮੈਂ।
ਤੇ ਤੁਸੀਂ ਕੁੜੀ ਹੋ।
ਫਿਰ ਕੁੜੀਆਂ ਕੁੜੀਆਂ ਹੈ।
ਹੂੰ।
ਅੱਛਾ, ਬੁੜੀ ਹੋ ਗਈ ਹੁਣ ਤਾਂ।
ਨਹੀਂ, ਕੁੜੀ ਆ।
ਸਾਰਿਆਂ ਨੂੰ ਕਹਿ ਦੇ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ,
ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ,
ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ।
ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ।
ਹਾਂਜੀ, ਹੋਰ ਕੁਝ ਕਹਿਣਾ ਚਾਹੁੰਦਾ?
ਨਹੀਂ।
ਨਹੀਂ ਤਾਂ ਕਹਿ ਦੇ।
ਮੈਨੂੰ ਹੋਰ ਕੁਛ ਆਉਂਦਾ ਹੀ।
ਆਉਂਦਾ ਨਹੀਂ? ਹੁਣ ਤਾਂ ਤੈਨੂੰ ਬਹੁਤ ਬੋਲਣਾ ਆਉਂਦਾ। ਕਿ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਕੁੜਤਾ ਪਜਾਮਾ ਪਾਈ ਬੈਠਾ, ਦੇਖੋ ਸਾਡਾ ਮੁੰਡਾ ਸਰਦਾਰ। ਔਰ ਸਰਦਾਰ ਦੀ।
ਹਜੇ ਤਾਂ ਪੱਗ ਨਹੀਂ।
ਹਜੇ ਤਾਂ ਪੱਗ ਬੰਨਣੀ ਹੈਗੀ, ਹਜੇ ਪੱਗ ਬੰਨਣੀ ਹੈਗੀ।
ਆਉਂਦੇ ਤਾਂ ਹੈ ਨਹੀਂ।
ਤੂੰ ਹੀ ਰਹਿਣ ਕੇ ਦੇਂਗਾ।
ਹੁਣ ਇਹ ਕਾਹਤੋਂ ਲਾ ਲਿਆ?
ਦੇਖਣ ਨੂੰ।
ਫੋਨ ਆ ਰਿਹਾ।
ਬਾਹਰ ਮੇਰੀ ਐਨਕ ਲਿਆ, ਬਾਹਰ ਮੇਰੀ ਐਨਕ ਲਿਆ ਕੇ ਦੇ ਮਾੜੀ ਜੀ।
ਚਲੋ ਹੈ। ਮਾਂ ਹੁਣ ਇਹ ਕਿ ਫਿਰ ਟੀਵੀ ਦੇਖਣਾ ਹਨਾ?
2 ਕੀ ਮਿੰਟ ਹੀ ਦੇ।
ਨਹੀਂ, 2 ਮਿੰਟ ਕਿਆ?
ਹਾਂ। ਮੰਮੀ, ਤੁਸੀਂ ਆਹ ਟੇਢਾ ਕਰਤਾ ਇਹਦਾ ਹੁਣ ਇਹ ਟੇਢਾ।
ਕੀ ਹੋ ਗਿਆ? ਮੈਂ ਕਾਹਦੇ ਨਾਲ ਟੇਢਾ ਕਰਤਾ?
ਇੱਥੇ ਪਰਸ ਧਰਿਆ ਪਿਆ ਸੀ।
ਹਾਏ, ਪਰਸ ਨਾਲ ਦੱਸ, ਪਰਸ ਨਾਲ ਟੇਢਾ ਹੋ ਜਾਊ? ਪਰਸ ਕੀ ਬਾਹਲਾ ਭਰਿਆ ਹੋਇਆ ਹੈਗਾ, ਖਾਲੀ ਪਰਸ ਆ।
ਆਹ ਦੇਖ ਲੈ, ਉੱਤੇ ਨੂੰ ਕਰਦਾ ਆਪ ਹੀ ਥੱਲੇ ਨੂੰ ਹੋ ਜਾਂਦਾ।
ਹਾਂ, ਚਾਹ ਪੀ ਲਾ, ਲਿਆ ਉਹ ਲੈ ਕੇ ਆ ਚੱਕ ਕੇ ਕੱਪ।
ਚਾਹ ਪੀਣੀ ਆ ਮੈਂ। ਕੀ? ਕੱਪ ਕਿਹੜਾ? ਮੈਂ ਤਾਂ ਉਹੀ ਪੀਊਂ ਭਾਲੂ ਵਾਲਾ।
ਉਹ ਭਾਲੂ ਵਾਲਾ ਭੰਨਣਾ ਨਹੀਂ।
ਦੇਖ।
ਰਿਮੋਟ ਗੇਮਾਂ ਖੇਡਣ ਵਾਲਾ ਰਿਮੋਟ ਦਿਖਾਉਂਦਾ ਗਾ। ਤੇ ਹਾਏ ਹਾਏ। ਜੇ ਕਿਸੇ ਨੇ ਆਨਲਾਈਨ ਸਿਲਾਈ ਵੀ ਸਿੱਖਣੀ ਹੋਈ ਜੀ, ਉਹ ਵੀ ਸਿੱਖ ਸਕਦੇ ਨੇਗੇ, ਪਰ ਹੁਣ ਆਪਾਂ ਦੂਸਰੀਆਂ ਜਿਹੜੀਆਂ ਆਨਲਾਈਨ ਸਿਖਾਉਣ ਵਾਲੀਆਂ ਕਲਾਸਾਂ ਆਪਾਂ ਮੈਂ ਬੰਦ ਕਰਤੀਆਂ ਨੇਗੀਆਂ। ਤੇ ਜੇ ਤੁਸੀਂ, ਆਪਾਂ ਵੀਡੀਓ ਤੁਹਾਨੂੰ ਸੈਂਡ ਕਰ ਦਾਂਗੇ, ਜਿਹੜਾ ਆਪਾਂ ਡੇਲੀ ਤੁਹਾਨੂੰ ਕੰਮ ਦੱਸਦੇ ਆ, ਸਿਖਾਉਂਦੇ ਆਂਗੇ, ਉਹਦੀ ਫੀਸ ਘੱਟ ਆ ਜੀ। ਉਹ ਆਪਾਂ ਤੁਹਾਨੂੰ ਵੀਡੀਓ ਸੈਂਡ ਕਰ ਦਾਂਗੇ। ਜੇ ਤੁਹਾਨੂੰ ਥੋੜ੍ਹੀ ਬਹੁਤ ਸਿਲਾਈ ਆਉਂਦੀ ਆ, ਉਹਦੇ ਬਾਰੇ ਤੁਸੀਂ ਨੌਲੇਜ ਲੈ ਸਕਦੇ ਹੋਗੇ। ਤੇ ਉਹਦੇ ਵਿੱਚ ਵੀ ਇਹ ਨਹੀਂ ਹੈਗਾ ਕਿ ਤੁਹਾਨੂੰ ਕੁਝ ਸਮਝ ਨਹੀਂ ਆਊਗਾ। ਜਿਸ ਤਰ੍ਹਾਂ ਆਪਾਂ ਆਨਲਾਈਨ ਕਲਾਸ 'ਚ ਸਿਲਾਈ ਕਰਾਉਂਦੇ ਆਂਗੇ, ਸਿਖਾਉਂਦੇ ਆਂਗੇ, ਉਸੇ ਤਰ੍ਹਾਂ ਤੁਹਾਨੂੰ ਵੀਡੀਓ ਬਣਾ ਕੇ ਆਪਾਂ ਸੈਂਡ ਕਰਾਂਗੇ ਜੀ। ਤੇ ਉਹਦਾ ਇਹ ਥੋੜ੍ਹਾ ਜਿਹਾ ਚਾਰਜ ਘੱਟ ਹੈਗਾ, ਉਹ ਤੁਸੀਂ ਆਪਾਂ ਤੋਂ ਸਾਡੇ ਨਾਲ ਗੱਲ ਕਰ ਸਕਦੇ ਹੋਗੇ। ਤੇ ਵੀਡੀਓ ਨੂੰ ਜ਼ਰੂਰ ਦੇਖ ਲਿਆ ਕਰੋ ਜੀ, ਵਲੌਗਾਂ ਨੂੰ ਅੱਗੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਤੇ ਚਲੋ ਦੇਖਦੇ ਹਾਂ ਜੀ, ਅੱਜ ਦੀ ਵੀਡੀਓ the and ਆਪਾਂ ਸ਼ਾਇਦ ਇੱਥੇ ਹੀ ਕਰ ਦਈਏ, ਤੇ ਜੇ ਅੱਗੇ ਵੀਡੀਓ ਕੰਟੀਨਿਊ ਕਰੇਗੀ ਤਾਂ ਕਰਾਂਗੇ, ਨਹੀਂ ਠੀਕ ਹੈ ਜੀ। ਅਮਨ, ਗੱਲ ਸੁਣੀ, ਗੱਲ ਸੁਣ ਲਿਆ। ਲਓ ਆਪਾਂ ਰਹਿਰਾਸ ਦਾ ਟਾਈਮ ਹੋ ਗਿਆ, ਚਾਰ ਕੁ ਭਾਂਡੇ ਪਏ ਨੇ, ਉਹ ਚੱਕ ਲਈਏ। ਤੇ ਥੋੜ੍ਹੇ ਜਿਹੇ ਭਾਂਡੇ ਸਾਫ਼ ਕਰਨ ਵਾਲੇ ਮੈਂ ਸਾਫ਼ ਕਰ ਲਈਏ। ਬਾਅਦ ਆਪਾਂ ਅਮਨ, ਜਾ ਪੁੱਛ ਕੇ ਆ ਵੀ ਦੁੱਧ ਆਊਗਾ ਕਿ ਫਿਰ ਡੈਰੀ ਚ ਲਿਆਉਣਾ ਪਊਗਾ।
ਕੀ ਹੋ ਗਿਆ? ਲੜਦੇ ਹੋਗੇ? ਹੈਂ?
ਮੈਂ ਪਤਲਾ ਵੀ ਆਇਆ ਮੈਂ।
ਜਾ।
ਮੈਂ
ਆਊਗਾ ਦੁੱਧ?
ਹਾਂ, ਆਊਗਾ।
ਹੈਂ? ਲਓ ਜੀ, ਭਾਂਡੇ ਭੁੰਡੇ ਆਪਾਂ ਚੱਕ ਤੇ, ਤੇ ਹੁਣ ਆਪਾਂ ਮੈਂ ਕਰ ਲਾਂ ਰਹਿਰਾਸ ਦਾ ਟਾਈਮ ਹੋ ਗਿਆ, ਪਾਠ ਕਰ ਲਈਏ। ਤੇ ਇਹਨਾਂ ਨੇ ਹੁਣ ਆਹ ਲੜੀ ਜਾਂਦੇ ਨੇ, ਦੇਖ ਲਓ, ਹਾਂ ਦੇਖ ਲਓ ਕਿੰਨਾ ਲੜਦੇ ਨੇਗੇ। ਕੱਪੜੇ ਸਾਰੇ ਕੋਠੇ ਤੋਂ ਤਾਂ ਲਾਹ ਲਿਆਂਦੇ, ਹੁਣ ਇੱਥੇ ਸਿੱਟ ਤੇ ਆ ਕੇ। ਹੁਣ ਇਹਨਾਂ ਦੀਆਂ ਤਹਿਆਂ ਵੀ ਤੁਸੀਂ ਲਾਉਣੀਆਂ ਨੇ। ਹਾਂਜੀ, ਜਿੰਨੇ ਵੀ ਕੱਪੜੇ ਪਏ ਨੇ ਸਾਰਿਆਂ ਦੀਆਂ ਤਹਿਆਂ ਤੁਸੀਂ ਲਾਉਣੀਆਂ ਨੇ। ਬੱਚਿਆਂ ਨੂੰ ਸਾਰੇ ਕੰਮ ਲਾਉਣਾ ਜ਼ਰੂਰੀ ਹੈ ਜੀ। ਇਹ ਹੁਣ ਕੱਪੜਿਆਂ ਦੀਆਂ ਤਹਿਆਂ ਲਾਉਣਗੇ। ਚਲੋ ਠੀਕ ਹੈ ਜੀ, ਬਾਏ ਬਾਏ। ਅੱਜ ਦੀ ਵੀਡੀਓ the and ਆਪਾਂ ਇੱਥੇ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ।
ਥੱਲੇ।